ਲੋਕ ਜਿਸ ਤਰ੍ਹਾਂ ਕਹਿੰਦੇ ਨਾ ਵੀ ਗੁਰਬਾਣੀ ਦੇ ਤਵੀਜ਼ ਬਣਾ ਕੇ ਆਪਣਾ ਬੰਨਣੇ ਜਾਂ ਦੂਸਰੇ, ਇਹਦਾ ਕੋਈ ਫਾਇਦਾ ਨਹੀਂ। ਗੁਰਬਾਣੀ ਨੂੰ ਕਦੇ ਵੀ ਤੁਸੀਂ ਇਹੋ ਜਿਹੇ ਤਵੀਜ਼ਾਂ ਤਵੂਜ਼ਾਂ ਦੇ ਵਿੱਚ ਨਾ ਲਿਆਓ। ਗੁਰਬਾਣੀ ਤੇ ਵਾਹ ਵਾਹ ਬਾਣੀ ਨਿਰੰਕਾਰ ਹੈ, ਉਹ ਸਭ ਬਾਣੀ ਨਿਰੰਕਾਰ ਹੈ, ਉਹਦੇ ਤੇ ਅੱਗੇ ਅਰਦਾਸ ਕਰੋ। ਮਗਰ ਤਵੀਜ਼ ਬਣਾ ਕੇ ਬੰਨ੍ਹਣੇ ਕੋਈ ਦੂਸਰੇ ਬਣਾ ਕੇ ਤੇ ਬਾਣੀ ਦਾ ਨਿਆਦਰ ਆ ਬਿਲਕੁਲ। ਉਹਨੂੰ ਤੁਸੀਂ ਉਹਨੂੰ ਤਵੀਜ਼ ਬਣਾ ਦਿੱਤਾ, ਤਮੀਜ਼ ਉਹਨੂੰ ਉਹਨੂੰ ਬੰਦ ਕਰਦਾ ਉਹਦੇ ਉਹਦੇ ਵਿੱਚ। ਹਾਂਜੀ, ਬਾਣੀ ਤੇ ਸਾਰ ਸਰਬ ਵਿਆਪੀ ਹੈ। ਤੁਸੀਂ ਬਾਣੀ ਪੜ੍ਹੋ, ਸਭ ਕੁਝ ਕਰੋ, ਪਰ ਤਵੀਜ਼ਾਂ ਤਵੂਜ਼ਾਂ 'ਚ ਨਾ ਪਾਓ। ਤਵੀਜ਼ਾਂ ਤੋਂ ਤੇ ਗੁਰੂ ਸਾਹਿਬ ਨੇ ਸਾਨੂੰ ਕੱਢਿਆ ਇਹ ਭੁਲੇਖਾਂ 'ਚੋਂ, ਅਸੀਂ ਫਿਰ ਆਪਣੇ ਭੁਲੇਖੇ 'ਚ ਪੈ ਗਏ। ਇੱਕ ਤਾਂ ਇਹ ਨਾ ਕਰੋ। ਦੂਸਰੇ ਬਾਣੀ ਜਿਹੜੀ ਆ, ਜਿੰਨੀ ਬਾਣੀ ਪੜ੍ਹੋ ਉਹਦੇ ਪੜ੍ਹ ਕੇ ਕੋਸ਼ਿਸ਼ ਕਰੋ ਕਿ ਉਹਦੇ ਲਈ ਕੋਈ ਮੰਗੋ ਨਾ। ਬਿਨ ਮੰਗ ਬਿਨ ਬੋਲਿਆ ਸਭ ਕੁਝ ਜਾਣਦਾ ਕਿਸ ਆਗੇ ਕੀਚੈ ਅਰਦਾਸ ਜੀ। ਅਸੀਂ ਤਾਂ ਵੈਸੇ ਕਿਉਂ ਕਹਿੰਦੇ ਇਹ ਇਹ ਹੋਣਾ ਚਾਹੀਦਾ ਕਿ ਉਹਦੇ ਲਈ ਮੰਗੋ ਨਾ, ਤੁਸੀਂ ਆਪਣੇ ਪਰਸਨਲੀ ਨਾ ਮੰਗੋ। ਹਾਂ, ਕੋਈ ਆ ਕੇ ਅਰਦਾਸ ਕਰਵਾਉਂਦਾ ਤੁਹਾਡਾ, ਉਹਦੀ ਅਰਦਾਸ ਕਰਦਾ, ਦਿਲ ਨਾ ਤੋੜੋ, ਉਹਦੀ ਅਰਦਾਸ ਕਰਕੇ ਉਹਦਾ ਮਹਾਰਾਜ ਅੱਗੇ ਕਰ ਦਿਓ। ਨਾਲ ਹੀ ਇਹ ਤੁਕੇ ਦੇ ਸੋਈ ਕਰਾਏ ਜੋ ਤੁਧ ਭਾਵੇ ਮੋਹਿ ਸਿਆਣਪ ਕਛੁ ਨਾਹਿ, ਨਿਭਾਏ ਲਿਓ ਮੈਂ ਪੁਰਖ ਦਾਤੇ ਔਰ ਪਹੁੰਚਾਵੇ। ਵੀ ਮਹਾਰਾਜ ਮੈਂ ਤਾਂ ਅਰਦਾਸ ਕਰ ਦਿੱਤੀ ਆ ਇਹਦੇ ਵਾਸਤੇ, ਪਰ ਕਰਨਾ ਤੁਸੀਂ ਆ, ਜੋ ਤੁਸੀਂ ਤੁਹਾਨੂੰ ਹੈ ਉਹੀ ਕਰੋ ਤੁਸੀਂ, ਜੋ ਤੁਹਾਨੂੰ ਪ੍ਰਵਾਨ ਆ ਉਹਦੇ ਨਾਲ ਸਭ ਕੁਝ ਠੀਕ ਹੋ ਜਾਂਦਾ। ਗੁਰਮੁਖੋ, ਆਪਣੇ ਸਰੀਰ ਦੇ ਦੁੱਖ ਹਟਾਉਣ ਵਾਸਤੇ ਕਦੇ ਬਾਣੀ ਨੂੰ ਨਾ ਇੱਕ ਦਵਾਈ ਬਣਾਓ। ਸਭ ਤੋਂ ਵੱਡੀ ਬਾਣੀ ਆ, ਤੁਸੀਂ ਆਪ ਹੀ ਜਦੋਂ ਪਾਠ ਕਰੋਗੇ ਨਾ, ਤੇ ਪਾਠ ਕਰਨਾ ਤੁਹਾਡੇ ਆਪਣੇ ਦੁੱਖ ਆਪਣੇ ਨਾਲ ਨੱਠ ਜਾਣਗੇ। ਦੁੱਖ ਨੂੰ ਬਾਣੀ ਨੂੰ ਇਸ ਤਰ੍ਹਾਂ ਨਾ ਇਸਤੇਮਾਲ ਕਰੋ ਵੀ ਦੁੱਖਾਂ ਕਰਕੇ। ਦੁੱਖ ਨੂੰ ਸਹਾਰੋ, ਜਿਹੜਾ ਦੁੱਖ ਨੂੰ ਸਹਾਰ ਸਕਦਾ ਉਹ ਗੁਰੂ ਨਾਲ ਮਿਲੇਗਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਬਾਨੇ। ਕਿੰਨੀ ਸੋਹਣੀ ਮਹਾਰਾਜ ਨੇ ਕਿਹਾ, ਦੁੱਖ ਨਾਹੀ ਸਭ ਸੁਖੀ ਹੈ ਰੇ, ਏਕ ਏਕ ਹੀ ਨਹਿਤੇ, ਬੁਰਾ ਨਹੀਂ ਸਭ ਭਲਾ ਹੈ, ਹਾਰ ਨਹੀਂ ਸਭ ਜੇਤੇ। ਆਪਾਂ ਤਾਂ ਉਹਦੇ ਭਾਣੇ 'ਚ ਰਹਿਣਾ। ਆਪਾਂ ਕਿਉਂ ਆਪਣਾ ਆਪਣੇ ਸਰੀਰ ਲਈ ਆਪਣਾ ਗੁਰਬਾਣੀ ਨੂੰ ਇੱਕ ਇੱਕ ਉਸ ਤਰ੍ਹਾਂ ਮੰਤਰ ਬਣਾ ਦਈਏ ਪੜ੍ਹਨ ਵਾਸਤੇ। ਗੁਰਬਾਣੀ ਤੇ ਆਪਣੇ ਸਾਡੇ ਕਾਮ ਕ੍ਰੋਧ ਲੋਭ ਹੰਕਾਰ ਨੂੰ ਧੋਣ ਵਾਸਤੇ ਗੁਰਬਾਣੀ ਪੜ੍ਹੋ, ਇਹ ਅਸਲੀ ਮਹਾਰਾਜ ਨੇ ਦੱਸਿਆ। ਤੇ ਸਰੀਰ 'ਤੇ ਜਿਹੜਾ ਕਸ਼ਟ ਆਉਂਦਾ ਆ, ਉਹ ਵੀ ਤੁਹਾਡਾ ਕਸ਼ਟ ਪਰਮਾਤਮਾ ਨਾਲ ਜੋੜਦਾ। ਤੇ ਸਮਝੋ ਪੁਰਾਣੇ ਜਿਹੜੇ ਕਸ਼ਟ ਆਉਂਦੇ ਨਾ, ਬਿਮਾਰੀ ਆਉਂਦੀ ਆ, ਸਮਝੋ ਤੁਹਾਡੇ ਕਰਮ ਕੱਟੇ ਜਾ ਰਹੇ ਨੇ, ਬੁਰੇ ਕਰਮ। ਬਿਮਾਰੀ ਜਿਹੜੀ ਆ ਰਹੀ ਆ, ਬੁਰੇ ਕਰਮ ਕੱਟਣ ਵਾਸਤੇ ਆ ਰਹੀ ਆ।
ਇਹ ਇਹ ਅਗਰ ਇਸ ਤਰ੍ਹਾਂ ਸਿੱਖ ਸਮਝੇ ਕਿ ਮਹਾਰਾਜ ਧੰਨ ਧੰਨ ਹੋ ਸੱਚੇ ਪਾਤਸ਼ਾਹ, ਕੋਈ ਜੋ ਮੈਨੂੰ ਦੱਸਿਆ ਉਹ ਤੁਸੀਂ ਉਹ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਦੁੱਖ ਨਹੀਂ ਵਿਚਾਰੇ ਸੱਚੇ ਪਾਤਸ਼ਾਹ ਤੇਰਾ ਭਾਣਾ ਆ, ਭਾਣੇ 'ਚ ਰਹੋ। ਤੇ ਬਿਮਾਰੀ ਆਉਂਦੀ ਹੈ ਤਨ ਬਿਮਾਰੀ ਮੇਰੇ ਪਾਪ ਕੱਟਣ ਵਾਸਤੇ ਆ ਰਹੀ ਹੈ। ਬਿਮਾਰ ਇਹ ਅਗਰ ਤੁਹਾਡੇ ਅੰਦਰ ਪ੍ਰੇਮ ਆ ਜਾਏ, ਤੁਹਾਡੇ ਗੁਰਮੁਖ ਸਭ ਸਭ ਕੁਛ ਹਟ ਜਾਏਗਾ, ਪਾਪ ਵੀ ਹਟ ਜਾਣਗੇ, ਸਭ ਕੁਛ ਹਟ ਜਾਏਗਾ, ਬਿਮਾਰੀਆਂ ਵੀ ਹਟ ਜਾਣਗੀਆਂ। ਇਹ ਤਾਂ ਗੁਰੂ ਸਾਹਿਬ ਕਹਿੰਦੇ ਨੇ, ਬਾਣੀ ਪੜ੍ਹੋ, ਸਭ ਕੁਝ ਕਰੋ, ਸਭ ਕੁਝ ਤੁਹਾਡਾ ਹਟ ਜਾਏਗਾ, ਦੂਰ ਹੋ ਜਾਏਗਾ। ਪਰ ਇਹਨੂੰ ਬਾਣੀ ਨੂੰ ਮੰਤਰ ਨਾ ਬਣਾ ਦਿਓ। ਇਹ ਆਹ ਬਾਣੀ ਬਾਣੀ ਬਿਮਾਰੀ ਆਈ ਤੇ ਆਹ ਮੰਤਰ ਪੜ੍ਹੋ, ਬਿਮਾਰੀ ਬਿਮਾਰੀ ਆਈ ਮੰਤਰ ਪੜ੍ਹੋ, ਉਹ ਫਿਰ ਅਸੀਂ ਉਹਦੇ ਮੰਤਰ ਦੇ ਵਿੱਚ ਉਹਦੇ ਉਹਦੇ ਤਵੀਜ਼ਾਂ ਤਵੀਜ਼ਾਂ 'ਚ ਫਸ ਗਏ, ਜੋ ਕਿ ਕਹਿੰਦੇ ਨੇ, ਫਿਰ ਅਸਲੀ ਅਸਲੀ ਗੁਰੂ ਗੁਰੂ ਸਾਹਿਬ ਦੇ ਰਸਤੇ ਨਹੀਂ ਚੱਲੇ। ਇਹ ਜਿੰਨੇ ਜਿਉਂ ਜਿਉਂ ਮਹਾਂਪੁਰਸ਼ ਉੱਤੇ ਜਾਂਦਾ ਨਾ, ਆਤਮਦਰਸ਼ੀ ਹੁੰਦਾ ਨਾ, ਤੇ ਉਹ ਤੋਂ ਭਾਣੇ ਜਾਂਦਾ ਜਾਂਦਾ। ਗੁਰੂ ਦਾ ਭਾਣਾ ਉਹ ਹੀ ਮੰਨਦਾ ਜਿਹੜਾ ਜਿਹੜਾ ਗੁਰੂ ਦੇ ਰਸਤੇ ਚੱਲਦਾ। ਗੁਰੂ ਰਸਤੇ ਚੱਲਣ ਵਾਸਤੇ ਦੁਨਿਆਵੀ ਕੋਈ ਚੀਜ਼ ਨਾ ਮੰਗੋ। ਬਿਨ ਬੋਲਿਆਂ ਸਭ ਕੁਝ ਜਾਣਦਾ ਕਿ ਸਾਗੇ ਕੀਚੈ ਅਰਦਾਸ ਸੀ। ਗੁਰੂ ਸਾਹਿਬ ਆਪ ਹੀ ਤੁਹਾਡੇ ਸਾਰੀ ਬਖਸ਼ਿਸ਼ ਕਰ ਜਾਂਦੇ। ਸੰਤ ਜੀ ਮਹਾਰਾਜ ਵੀ ਇਹੋ ਹੀ ਕਹਿੰਦੇ ਸੀ ਵੀ ਅਸੀਂ ਕਿਸੇ ਦੁਨਿਆਵੀ ਚੀਜ਼ ਵਾਸਤੇ ਅਰਦਾਸ ਨਹੀਂ ਕਰਨੀ ਚਾਹੀਦੀ, ਨਾ ਉਹਦੇ ਸਰੀਰ ਦੇ ਦੁੱਖ ਵਾਸਤੇ, ਨਾ ਕੋਈ ਹੋਰ ਦੁੱਖ। ਇਹ ਪਈ ਮਹਾਂਪੁਰਸ਼ ਇਸ ਜਿਸ ਨੇ ਗੁਰਮਤਿ ਵਾਸਤੇ ਚੱਲਣਾ, ਦੁ- ਦੁਨਿਆਵੀ ਮੈਂ ਨਹੀਂ ਕਹਿੰਦਾ, ਜਿਸ ਨੇ ਮਾਇਆ ਮੋਹ ਲੈਣੀ ਉਹ ਜਿੰਨੇ ਮਰਜ਼ੀ ਪਾਠ ਕਰਾ, ਜਿੰਨੇ ਮਰਜ਼ੀ ਮੰਤਰ ਜਪੇ, ਪਾਠ ਕਰੇ। ਮੈਂ ਤੁਹਾਨੂੰ ਬਹੁਤ ਵੱਡੀ ਸਾਖੀ ਸੁਣਾਉਣਾ ਕਿ ਸੰਤ ਅਤਰ ਸਿੰਘ ਮਹਾਰਾਜ ਦੇ ਮਾਤਾ ਤੇ ਜਦੋਂ ਮਹਾਰਾਜ ਮਸਤਾਨੇ ਹੁੰਦੇ ਸੀ ਤੇ ਉੱਥੇ ਉਹ ਲੈ ਗਏ ਸੀ ਬਿਰਧ ਜੀ, ਤੇ ਮਾਤਾ ਦੇ ਬੜਾ ਵੱਡਾ ਫੋੜਾ ਚੜ੍ਹ ਗਿਆ ਆਪਣੇ ਪੈਰਾਂ ਤੇ। ਉਹ ਕਹਿੰਦਾ ਮਤਲਬ ਜੀਣਾ ਮੁਸ਼ਕਲ ਹੋ ਗਿਆ, ਤੇ ਸਾਰੇ ਸੇਵਾਦਾਰ ਤਰ੍ਹਾਂ ਤਰ੍ਹਾਂ ਕਰਦੇ ਸੀ, ਸਾਰੇ ਕਰਦੇ ਸੀ ਕੀ ਕੀਤਾ ਜਾਏ ਮਾਤਾ ਜੀ। ਸੰਤ ਜੀ ਮਹਾਰਾਜ ਆਏ, ਸੰਤ ਜੀ ਮਹਾਰਾਜ ਨੇ ਪਾਉਂਦੀ ਤੇ ਬਹਿ ਕੇ ਕਹਿਣ ਲੱਗੇ, ਮਾਤਾ ਜੀ ਇਸ ਨੂੰ ਦੁੱਖ ਨਹੀਂ ਮੰਨਣਾ, ਜੇ ਸਹਾਰ ਲਓਗੇ, ਜੇ ਉਹ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨ ਜਾਏ ਕੰਚਨ ਮਾਟੀ ਮਾਨੇ। ਜੇ ਤੁਸੀਂ ਸਹਾਰ ਲਓਗੇ ਇਹਨੂੰ ਤੇ ਫਿਰ ਤੁਹਾਨੂੰ ਸਾਰਾ ਜਨਮ ਤੁਹਾਡਾ ਕੱਟਿਆ ਜਾਏਗਾ। ਇਸ ਦੁੱਖ ਨੂੰ, ਫੋੜੇ ਦੇ ਦੁੱਖ ਨੂੰ ਸਹਾਰ ਲਓਗੇ, ਤੁਹਾਡਾ ਜਨਮ ਕੱਟਿਆ ਜਾਏਗਾ। ਵਚਨ ਮੰਨ ਲਏ ਉਹਨਾਂ ਨੇ, ਵਚਨ ਮੰਨੇ ਸੰਤ ਜੀ ਮਹਾਰਾਜ ਕਹਿੰਦੇ ਕਿ ਮੈਂ ਗਿਆ, ਮਹਾਰਾਜ ਮਾਤਾ ਜੀ ਦੇ ਅਖੀਰ ਤੇ ਸੀ, ਤੇ ਕਹਿੰਦੇ ਮੈਂ ਗਿਆ ਕਿ ਮਾਤਾ ਜੀ ਤੁਹਾਨੂੰ ਬੜੀ ਤਕਲੀਫ। ਕਹਿੰਦੇ ਮੈਨੂੰ ਤਾਂ ਕੋਈ ਤਕਲੀਫ ਹੀ ਨਹੀਂ, ਮੈਨੂੰ ਤਾਂ ਪਰਮਾਤਮਾ ਮੈਨੂੰ ਤਾਂ ਸ਼ਬਦ ਨਾਲ ਜੁੜੀ ਹੈ, ਮੈਨੂੰ ਤਾਂ ਤਕਲੀਫ ਹੀ ਤਕਲੀਫ ਹੁੰਦੀ ਹੈ ਜਦੋਂ ਮਨ ਤੁਹਾਡਾ ਦੁਨੀਆ ਨਾਲ ਜੁੜਿਆ, ਤੁਹਾਨੂੰ ਤਕਲੀਫ ਹੁੰਦੀ ਹੈ। ਜਦੋਂ ਤੁਹਾਡਾ ਪਰਮਾਤਮਾ ਜੁੜਦਾ ਮਨ, ਉਹਦਾ ਪਰਮਾਤਮਾ 'ਚ ਕੋਈ ਦੁੱਖ ਸੁੱਖ ਤਾਂ ਹੈ ਨਹੀਂ।
ਉਹਦੇ 'ਚ ਨਾ ਹੀ ਬਿਮਾਰੀ ਆ, ਨਾ ਦੁੱਖ ਆ, ਨਾ ਭੁੱਖ ਆ। ਉਹਦੇ ਨਾਲ ਮਨ ਜਦੋਂ ਜੁੜਨਾ ਤੁਹਾਨੂੰ, ਭਾਵੇਂ ਸਰੀਰ ਭਾਵੇਂ ਤੱਤੀ ਤੇ ਲੋਹ 'ਤੇ ਬੈਠੇ ਹੋਏ ਸੀ ਤੇ ਉਹਨਾਂ ਨੂੰ ਸੇਕ ਨਹੀਂ ਸੀ ਲੱਗਦਾ ਗੁਰੂ ਅਰਜਨ ਦੇਵ ਜੀ ਨੂੰ। ਇਹ ਤਾਂ ਇਹ ਮਨ ਦੀ ਗੱਲ ਸਾਰੀ ਹੈ ਕਮਜ਼ੋਰੀ। ਮਨ ਤਗੜਾ ਹੋਵੇ ਤੇ ਬਿਮਾਰੀਆਂ ਬਮੂਰੀਆਂ ਐਵੇਂ ਨੇ, ਬਿਮਾਰੀਆਂ ਆਪੇ ਹਟ ਜਾਂਦੀਆਂ ਨੇ। ਔਰ ਮਾਤਾ ਜੀ ਨੇ ਬਚਨ ਕਮਾ ਕੇ ਭਾਣਾ ਮੰਨ ਕੇ ਉਹ ਉਹ ਸੰਤ ਜੀ ਮਹਾਰਾਜ ਨੇ ਕਿਹਾ ਕਿ ਸੰਤ ਜੀ ਮਹਾਰਾਜ ਨੇ ਫਿਰ ਜਦੋਂ ਮਾਤਾ ਚੜ੍ਹਾਈ ਕਰ ਗਈ ਤੇ ਉਹਨਾਂ ਨੇ ਕਿਹਾ ਬਈ ਜਦ ਸੰਸਕਾਰ ਕਰਨ ਜਾਏਗਾ ਤੇ ਸੰਤ ਜੀ ਮਹਾਰਾਜ ਕਹਿੰਦੇ ਸੰਤ ਅਸੀਂ ਸੰਤ ਅਤਰ ਸਿੰਘ ਮਹਾਰਾਜ ਨੂੰ, ਮਹਾਰਾਜ ਜੀ ਮੈਨੂੰ ਸਮਝ ਲੱਗਦੀ ਹੈ ਕਿ ਮਾਤਾ ਜੀ ਵਿਦੇਹ ਮੁਕਤ ਹੋ ਕੇ ਗਏ ਨੇ, ਆਪਣਾ ਦੇਹ ਦੇ ਵਿੱਚ ਹੀ ਮੁਕਤੀ ਪਾ ਕੇ ਤੇ ਗਏ ਨੇ। ਤੇ ਸੰਤ ਜੀ ਮਹਾਰਾਜ ਨੇ ਅੱਗੇ ਸੰਤ ਜੀ ਮੈਂ ਕਿਹਾ ਹਾਂ ਭਾਈ, ਕਿਉਂਕਿ ਬਚਨ ਮੰਨਿਆ ਸੀ ਮੇਰਾ, ਮੈਂ ਜੋ ਉਹਨੂੰ ਦੱਸਿਆ ਗੁਰਮਤਿ ਬਚਨ, ਜੋ ਨਰ ਦੁੱਖ ਮੈਂ ਦੁੱਖ ਨਹੀਂ ਸੁੱਖ ਇਹਨੂੰ ਸਹਾਰ, ਦੁੱਖ ਨਹੀਂ ਮੰਨਣਾ, ਉਹ ਮੰਨ ਲਿਆ ਤੇ ਇਸ ਕਰਕੇ ਸਾਰੇ ਪਾਪ ਕੱਟੇ ਗਏ। ਹੁਣ ਇਹ ਇੱਕ ਬਹੁਤ ਵੱਡੀ ਫਿਲਾਸਫੀ ਹੈ ਜਿਹੜੀ ਦੁਨੀਆ ਨੂੰ ਨਹੀਂ ਸਮਝ ਲੱਗੀ। ਦੁੱਖ ਸਾਡੇ ਤੇ ਆਂਦਾ ਸਹਾਰੀ ਹੈ, ਸ਼ੁਕਰ ਕਰੀਏ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਪਾਪ ਕੱਟਣ ਆਇਆ ਉਸ, ਕਿਉਂਕਿ ਜਦੋਂ ਅਸੀਂ ਸਰੀਰ ਨਾਲ ਜੁੜੇ ਹਾਂ ਉਦੋਂ ਸਾਨੂੰ ਤੁਸੀਂ ਅਗਰ ਮੈਂ ਹੁਣ ਤੁਹਾਨੂੰ ਛੋਟੀ ਜਿਹੀ ਮਿਸਾਲ ਦੱਸਾਂ, ਮੈਨੂੰ ਬੜਾ ਛੋਟੇ ਛੋਟੇ ਹੁੰਦਿਆਂ ਬੜਾ ਵੈਰਾਗ ਹੁੰਦਾ ਸੀ ਤੇ ਸੰਤ ਜੀ ਮਹਾਰਾਜ ਦੇ ਨਾਲ ਉਸ ਸੰਤ ਜੀ ਮਹਾਰਾਜ ਨਾਲ ਹੋ ਗਈ ਸੀ। ਮੈਂ ਉਦੋਂ ਐਮ ਐਸ ਸੀ ਪੜ੍ਹਦਾ ਸੀ ਜਾਂ ਮੈਂ ਇੱਕ ਵਾਰੀ ਤਰਨ ਤਾਰਨ ਗਿਆ ਪਰਿਕਰਮਾ ਉੱਥੇ ਮੱਥਾ ਟੇਕਣ ਵਾਸਤੇ, ਜੂਨ ਮਹੀਨੇ ਦਾ ਦੁਪਹਿਰ ਦਾ ਵਕਤ ਸੀ ਤੇ ਮੈਂ ਕਿਹਨੂੰ ਕਹਿੰਦੇ ਨੇ ਉਸ ਵੇਲੇ ਪਰਿਕਰਮਾ ਕਰਨੀ ਸੀ। ਜਿਸ ਵੇਲੇ ਪੈਰ ਰੱਖਿਆ ਤੇ ਮੇਰਾ ਪੈਰ ਸੜਨ ਲੱਗ ਪਿਆ, ਦੂਸਰਾ ਪੈਰ ਹੈਗਾ ਸੜਨ ਲੱਗ ਪਿਆ। ਉਸ ਵੇਲੇ ਮੇਰਾ ਧਿਆਨ ਗੁਰੂ ਨਾਨਕ ਵੱਲ, ਗੁਰੂ ਗੋਬਿੰਦ ਸਿੰਘ ਜੀ ਵੱਲ ਚੱਲ ਗਿਆ ਤੇ ਮੈਂ ਉਹ ਸ਼ਬਦਾਂ ਦਾ ਜਾਪ ਕਰਨ ਲੱਗ ਪਿਆ। ਸ਼ਬਦਾਂ ਦਾ ਜਾਪ ਕਰਨ ਲੱਗ ਪਿਆ ਤੇ ਜਦੋਂ ਜਾਪ ਕਰਦਾ ਤੇ ਮੈਂ ਮੈਨੂੰ ਗਰਮੀ ਨਾ ਲੱਗੇ। ਮੈਂ ਐਕਚੁਅਲੀ ਹੱਥ ਲਾ ਕੇ ਦੇਖਿਆ ਕਿ ਠੰਡ ਠੰਡੀ ਹੋ ਗਿਆ ਪਰਿਕਰਮਾ, ਮੇਰਾ ਹੱਥ ਨਾ ਸੜੇ। ਮੈਂ ਬੜਾ ਆਪਣੇ ਆਪ ਨੂੰ ਖੁਸ਼ ਹੋ ਗਿਆ ਕਿ ਦੇਖੋ ਜੀ ਕਰਤਾਰ ਨੇ ਮੇਰੇ ਲਈ ਪਰਿਕਰਮਾ ਠੰਡੀਆਂ ਕਰਤੀਆਂ। ਭੁਲੇਖੇ 'ਚ ਮੈਂ ਪੈ ਗਿਆ। ਮੈਂ ਆ ਕੇ ਮੱਥਾ ਟੇਕ ਕੇ ਤੇ ਫਿਰ ਗਾਂਹ ਸੰਤ ਜਸੀ ਮਹਾਰਾਜ ਜਦੋਂ ਮਿਲਿਆ ਤੇ ਮੈਂ ਦੱਸਿਆ, ਮਹਾਰਾਜ ਇਹ ਕੀ ਇਹ ਕੌਤਕ ਵਰਤਿਆ ਵੀ ਮੈਂ ਸ਼ਬਦਾਂ ਦਾ ਜਾਪ ਕਰਦਾ ਸੀ ਤੇ ਪਹਿਲੇ ਤਾਂ ਗਰਮ ਲੱਗੀਆਂ ਬਹੁਤ, ਪੈਰ ਨਹੀਂ ਸੀ ਰੱਖਿਆ ਜਾਂਦਾ, ਤੇ ਸ਼ਬਦਾਂ ਦਾ ਜਾਪ ਕਰਨ ਲੱਗ ਪਿਆ, ਧਿਆਨ ਪ੍ਰੇਮ ਨਾਲ ਕਰਤਾ ਤੇ ਉਹ ਉਹਦੇ ਬਾਅਦ ਜਾਪ ਵੱਲ ਧਿਆਨ ਗਿਆ ਤੇ ਮੈਨੂੰ ਆਪਣ ਗਰਮੀ ਨਾ ਲੱਗੇ। ਮੈਂ ਮੈਂ ਸਮਝਿਆ ਪਰਿਕਰਮਾ ਠੰਡੀਆਂ ਹੋ ਗਈਆਂ ਨੇ। ਤੇ ਮਹਾਰਾਜ ਨੇ ਸੰਤ ਜੀ ਮਹਾਰਾਜ ਨੇ ਕਿਹਾ, ਬਹੁਤ ਮੇਰਾ ਸ਼ੰਕਾ ਦੂਰ, ਕਹਿੰਦੇ ਭੋਲਿਆ ਪਰਿਕਰਮਾ ਨਹੀਂ ਠੰਡੀਆਂ ਹੋਈਆਂ, ਤੇਰਾ ਮਨ ਠੰਡਾ ਹੋ ਗਿਆ, ਤੇਰੇ ਮਨ ਦੇ ਵਿੱਚ ਸ਼ਬਦ ਭਰ ਗਿਆ, ਤੈਨੂੰ ਗਰਮੀ ਨਹੀਂ ਲੱਗੀ।
ਤਾਂ ਦੁੱਖ ਨਹੀਂ, ਜੋ ਨਰ ਦੁੱਖ ਮੈਂ ਦੁੱਖ ਹੀ ਨਹੀਂ ਲੱਗਦਾ ਉਹਨੂੰ, ਕਿਉਂਕਿ ਜੇ ਸੁਰਤ ਕਰਤਾਰ 'ਚ ਲੱਗ ਜਾਏ, ਤੁਹਾਡੇ ਸ਼ਬਦ 'ਚ ਲੱਗ ਜਾਏ, ਤਾਂ ਉਸ ਨੂੰ ਸਰੀਰ ਭੁੱਲ ਜਾਂਦਾ, ਉਸ ਸਰੀਰ ਨੂੰ ਫਿਰ ਜੋ ਦੁੱਖ ਜਿਹੜਾ ਦੁੱਖ ਦੁੱਖ ਦਾ ਦੁੱਖ ਭੁੱਖ ਸਾਰੇ ਨਹੀਂ ਲੱਗਦੀ। ਇਹ ਸਾਰੀ ਮਨ ਦੀ ਅਵਸਥਾ। ਜੇ ਮਨ ਤੁਹਾਡਾ ਦੁਨੀਆ 'ਚ ਲੱਗਿਆ ਤੁਹਾਨੂੰ ਦੁੱਖ ਆ, ਜੇ ਮਨ ਤੁਹਾਡਾ ਸ਼ਬਦ ਗੁਰੂ 'ਚ ਲੱਗਿਆ ਤੁਹਾਨੂੰ ਦੁੱਖ ਦੁੱਖ ਭੁੱਲ ਜਾਂਦਾ, ਦੁੱਖ ਨਹੀਂ ਲੱਗਦਾ। ਇਸ ਕਰਕੇ ਇਹ ਇੱਕ ਮਨ ਦੀ ਅਵਸਥਾ ਨੇ, ਜਿਹੜੇ ਮਨ ਦੇ ਅਵਸਥਾ ਚੰਗੀ ਹੋ ਜਾਏ ਤਾਂ ਗੁਰਮੁਖ ਇਹੋ ਜਿਹੇ ਇਹੋ ਜਿਹੇ ਕੌਤਕ ਦੇ ਵਰਤਦਾ।